ਉਹ ਕੁੰਵਰ ਵਿਜੇ ਪ੍ਰਤਾਪ ਬੋਲਦਾ ਬੇਅਦਬੀ ਦੇ ਉੱਤੇ, ਬਿਆਨ ਇੱਕ ਦਿਨ ਦਿੰਦਾ, ਬਾਅਦ ਚੁੱਪ ਕਰ ਜਾਂਦਾ। ਜਾਂ ਤਾਂ ਕੱਢ ਕੇ ਅਸਤੀਫਾ ਮਾਰ, ਜਿਵੇਂ ਨੌਕਰੀ ਛੱਡੀ ਸੀਗੀ ਛੱਡ ਦੇ ਐਮਐਲਏ ਛੱਡ ਵੀ, ਵੀ ਆਹ ਪਿਆ ਭਾਈ ਗੁਰੂ ਤੋਂ ਇਨਸਾਫ ਨਹੀਂ ਮਿਲਦਾ ਸੀਗਾ ਤੇ ਮੈਂ ਦੇਤਾ ਅਸਤੀਫਾ। ਫੇਰ ਤਾਂ ਸਾਨੂੰ ਸਮਝ ਆਵੇ ਕਿ ਯਾਰ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਆ। ਤੇ ਜੇ ਸਿਰਫ ਬਿਆਨ ਹੀ ਦੇਣੇ ਆ, ਲੋਕ ਇਕੱਠੇ ਕਰ ਲਏ, ਇੱਧਰੋਂ ਬਿਆਨ ਦੇਤਾ, ਇੱਧਰੋਂ ਬਿਆਨ ਦੇਤਾ, ਅਸੀਂ ਪੰਜਾਬ ਬਚਾਉਣ ਤੁਰੇ ਆ। ਉਹ ਕਹਿੰਦਾ ਮੈਂ ਜੀ ਹੁਣ ਸੁਖਬੀਰ ਸਿੰਘ ਬਾਦਲ ਆ, ਹੁਣ ਉਹਨੂੰ ਭੁੱਲ ਆ ਵੀ ਪੰਜਾਬ ਕਿੰਨਾ ਨੇ ਉਜਾੜਿਆ ਆ, ਪੰਜਾਬ ਦੇ ਇਹਨਾਂ ਹਾਲਾਤਾਂ ਵਿੱਚ ਲਿਜਾ ਕੌਣ ਜ਼ਿੰਮੇਵਾਰ ਆ? ਜਿਹੜੀ ਦਸ ਸਾਲ ਦੀ akalidal ਦੀ ਸਰਕਾਰ ਆ ਉਹ ਜ਼ਿੰਮੇਵਾਰ ਨਹੀਂ ਹੈਗੀ ਕੀ? ਜਿਹੜੀ ਐਸ ਓ ਆਈ ਬਣਾਈ ਸੀਗੀ ਉਹਨੇ ਕੀ ਪੈਦਾ ਕੀਤਾ ਆ? ਦੱਸੋਗਾ ਕਿੰਨੇ ਕਾਲਜਾਂ 'ਚ ਉਹ ਮੁੰਡੇ ਚੰਗੇ ਜਿਹੜੇ ਕੰਮ ਕਰਦੇ ਰਹੇ ਆ, ਜਿੰਨੇ ਸੀਗੇ ਤੁਸੀਂ ਗੈਂਗਸਟਰ ਬਣਾ ਕੇ ਤੋਰ ਦਿੱਤੇ ਇੱਧਰਲੇ ਪਾਸੇ ਨੂੰ। ਡਿੰਪੀ ਚੰਦਭਾਨ ਦੀ ਮੌਤ ਤੋਂ ਬਾਅਦ ਇਹ ਜਿਹਾ ਪੰਜਾਬ 'ਚ ਗੈਂਗਵਾਰ ਸ਼ੁਰੂ ਹੋਈ ਆ, ਤੁਹਾਨੂੰ ਉਂਗਲ ਲਾਤੀ, ਉਹਨੂੰ ਮਾਰਤਾ, ਮੈਨੂੰ ਉਂਗਲ ਲਾਤੀ, ਇਹਨੂੰ ਮਾਰਤਾ, ਤੇ ਬਾਅਦ 'ਚ ਆਵੇ ਦੀ ਪੜਿਆ ਪੜਿਆ ਕੇ ਕਿੱਥੇ ਪਹੁੰਚ ਗਿਆ ਆਪਾਂ ਦੱਸੋ ਤੁਸੀਂ? ਹੈਗੇ ਤਾਂ ਆਪਾਂ ਪੰਜਾਬੀ ਭੈਣ ਭਰਾ ਹੀ ਆ ਇੱਕ ਦੂਜੇ ਦੇ। ਕਿ ਆਹ ਗੈਂਗਸਟਰ ਦੀ ਮੈਨੂੰ ਦੱਸੋ ਮੇਰੇ ਨਾਲ ਕਿਸੇ ਦੀ ਕੀ ਦੁਸ਼ਮਣੀ, ਤਾਂ ਦੱਸੋ ਮੇਰੀ ਕਿਹਦੇ ਨਾਲ ਕੀ ਦੁਸ਼ਮਣੀ ਆ? ਕੋਈ ਵੀ ਨਹੀਂ। ਸਿਰਫ ਇੱਕ ਇਹ ਕਿ ਵੀ ਨਾ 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 ਵੀ ਇਹਨੂੰ ਨਹੀਂ, ਇਹਨੂੰ ਬਸ ਨਾ, ਇਹ ਨਹੀਂ ਵਧਣਾ ਗਾ, ਇਹਨੂੰ ਠੋਕਣਾ ਆਪਾਂ ਨੇ। ਠੋਕਦੇ ਠੋਕਦੇ ਆਪਾਂ ਇੱਥੇ ਆ ਗਏ ਆ। ਦੇਖੋ ਕਈ ਮਾਵਾਂ ਦੇ ਇਕੱਲੇ ਇਕੱਲੇ ਪੁੱਤ ਖਾ ਗਿਆ ਇਹ ਗੰਦਾ ਸਿਸਟਮ, ਤੇ ਆਪਾਂ ਨੂੰ ਹਜੇ ਤੱਕ ਸਮਝ ਨਹੀਂ ਆਈ ਵੀ ਆਪਾਂ ਤੁਰੇ ਕਿਹੜੇ ਪਾਸੇ ਨੂੰ ਆ। ਨਸ਼ੇੜੀ ਵੀ ਆਪਾਂ ਆ, ਹੈਂ ਗੈਂਗਸਟਰ ਵੀ ਆਪਾਂ ਆ, ਤੇ ਭੈੜੇ ਕੱਪੜੇ ਨਾ ਆਪਾਂ ਨੂੰ ਮਿਲਦੇ ਆ, ਤੇ ਪੰਜਾਬੀ ਆਪਾਂ ਕਿਤੇ ਵੀ ਨਹੀਂ ਹੈਗੇ। ਤੁਸੀਂ ਦੇਖ ਲਓ ਨਾ, ਪੰਜਾਬੀ ਆਪਾਂ ਕਿਤੇ ਵੀ ਨਹੀਂ ਹੈਗੇ। ਜਿਹੜੇ ਰਾਹ ਤੁਰੇ, ਪਹਿਲਾਂ ਕਿਸੇ ਨੇ ਕਹਿਦਾ ਜੀ ਆਪਾਂ ਵੋਟਾਂ 'ਚ ਨਹੀਂ ਖੜੇ ਹੋਣਾ ਗਾ, ਚਲੋ ਜੀ ਵਾਪਸ ਲੈ ਲਾ ਸਾਰਾ ਕੁਝ। ਉਦੋਂ ਸਰਕਾਰ ਬਣੀ ਬੇਅੰਤ ਦੀ, ਉਹਨੇ ਰੱਜ ਕੇ ਮਾਰਿਆ ਸਾਨੂੰ, ਰੱਜ ਕੇ ਕੁੱਟਿਆ ਸਾਨੂੰ, ਤੇ ਬਾਅਦ 'ਚ ਉਹਨੂੰ ਮਾਰ ਦਿੱਤਾ ਆ। ਤੇ ਬਾਅਦ 'ਚ ਹੁਣ ਤੱਕ ਦੇਖੋ ਸਾਡੇ ਭਰਾ ਅੰਦਰ ਬੈਠੇ। ਹੁਣ ਅਮਿਤ ਸ਼ਾਹ ਉਦਣ ਬੈਠਾ ਬੋਲਦਾ ਹੈ ਉੱਥੇ ਸੰਸਦ ਦੇ ਵਿੱਚ ਕਿ ਜਦੋਂ ਤੁਹਾਨੂੰ ਕੀਤੇ ਦਾ ਪਛਤਾਵਾ ਨਹੀਂ ਤੇ ਤੁਮੇਂ ਕੈਸੇ ਛੋੜ ਦੂੰ। ਤੇ ਅਮਿਤ ਸ਼ਾਹ ਨੂੰ ਕੋਈ ਸਾਡਾ ਉੱਥੇ ਲੀਡਰ ਹੁੰਦਾ, ਕੋਈ ਪੰਜਾਬ ਦਾ ਪੰਜਾਬੀ ਹੁੰਦਾ ਤੇ ਰੜਕਾ ਵਿਖਾਉਂਦਾ, ਪੁੱਛਦਾ ਕਿ ਜਿਹੜੇ ਬਿਲਕਿਸ ਬਾਨੋ ਦੇ ਛੱਡੇ ਆ ਉਹ ਪਤੰਦਰ ਕਿਵੇਂ ਛੱਡ ਦਿੱਤੇ ਆ? ਜਿਹੜੀ ਬਿਲਕਿਸ ਬਾਨੋ ਦੇ ਨਾਲ ਬਲਾਤਕਾਰ ਹੋਇਆ, ਗਿਆਰਾਂ ਜੀ ਉਹਦੇ ਘਰ ਦੇ ਮਾਰ ਦਿੱਤੇ, ਤੇ ਜਿਹੜੇ ਉਹਦੇ ਕਾਤਲ ਛੱਡੇ ਆ, ਉਹਦੇ ਰੇਪਰ ਛੱਡੇ ਆ, ਉਹਨੇ ਕਦੋਂ ਕਿਹਾ ਸਾਨੂੰ ਪਛਤਾਵਾ ਆ? ਉਹਨੇ ਕਦੋਂ ਮਾਫੀ ਮੰਗੀ ਸੀਗੀ? ਉਹਨੇ ਕਦੋਂ ਹੱਥ ਜੋੜੇ ਸੀ ਬਿਲਕਿਸ ਬਾਨੋ ਤੋਂ? ਸਾਡਾ ਸਿੱਖਾਂ ਮੌਕੇ ਬੋਲਣਾ ਉਹਦਾ ਨਾ ਵੀ ਸਾਡਾ ਰਾਜੋਆਣਾ, ਸਾਡਾ ਤਾਂ ਹਵਾਰਾ ਤਾਰਾ, ਸਾਡੇ ਕਦੇ ਮਾਫੀ ਮੰਗੋ, ਸ਼ਰਤਾਂ ਦਿਓ ਲਿਖ ਲਿਖ ਕੇ। ਜਦੋਂ ਉਹ ਛੱਡਿਆ ਭਾਈ ਬਿਲਕਿਸ ਬਾਨੋ ਵਾਲੇ ਬਾਰਾਂ ਜਣੇ, ਦੱਸੋ ਕਿੱਥੇ ਮਾਫੀ ਮੰਗੀ ਉਹਨਾਂ ਨੇ? ਉਹਨੇ ਕਦੋਂ ਕਿਹਾ ਪਛਤਾਵਾ ਹੋਇਆ ਸਾਨੂੰ? ਕਿਉਂ? ਕਿਉਂਕਿ ਉਹ bjp ਦੇ ਪਾਲੇ ਵੀ ਸੀਗੇ, ਉਹ bjp ਦੇ ਗੁੰਡੇ ਸੀਗੇ। ਸਾਡੇ ਨਾਲ ਭਾਵੇਂ bjp ਕਰੇ ਭਾਵੇਂ congress ਕਰੇ, ਸਾਡੇ ਤਾਂ ਛਿੱਤਰ ਹੀ ਪਏ ਆ। ਅਕਾਲ ਤਖਤ ਅਸੀਂ ਢਵਾ ਲਿਆ, ਹਜ਼ਾਰਾਂ ਪੁੱਤ ਅਸੀਂ ਆਪਣੇ ਮਰਵਾ ਲਏ, ਕਾਰੋਬਾਰ ਅਸੀਂ ਠੱਪ ਕਰ ਲਏ। ਪਹਿਲਾਂ ਹੀ ਪੰਜਾਬ ਦੇ ਵਿੱਚ ਆ ਕੇ ਤੁਹਾਡੇ ਨਾਲ ਰਹਿਣਾ ਮੰਨਿਆ, ਸਾਨੂੰ ਕੀ ਕਹਿੰਦੇ ਪਾਕਿਸਤਾਨ ਵਾਲੇ ਉਹ? ਪਰ ਕਿਉਂ ਪਾਣੀ ਅਸੀਂ ਆਪਣੇ ਗਵਾਏ? ਕਿਸੇ ਡੈਮ ਦੱਸੋ ਕਿਹੜਾ ਪਾਣੀ ਸਾਡੇ ਲੰਘੇ, ਡੋਬੇ ਸਾਨੂੰ ਹੜ੍ਹ ਸਾਡੇ ਹੋਣ, ਦੱਸੋ ਕਿਹੜਾ ਡੈਮ ਆ ਜਿਹਦੇ ਸਾਡਾ ਹੱਕ ਬਣਦਾ ਆ?
ਜਦੋਂ ਅਸੀਂ ਮਰਜ਼ੀ ਨਾਲ ਗੇਟ ਚੱਕ ਸਕਦੇ ਹੋਈਏ, ਇੱਕ ਤੌਕਾ ਪਾਣੀ ਪੰਜਾਬ ਦੇ ਲੋਕ ਆਪਣੀ ਮਰਜ਼ੀ ਨਾਲ ਵਰਤ ਨਹੀਂ ਸਕਦੇ ਗੇ। ਤੇ ਫਿਰ ਕਿਹੜੀ ਆਜ਼ਾਦੀ ਸੀਗੀ ਜਿੱਥੇ ਹੀ ਭਗਤ ਸਿੰਘ ਹੁਣੀ ਚੱਲ ਗਏ, ਕਰਤਾਰ ਸਿੰਘ ਸਰਾਭੇ ਹੁਣੀ ਚੱਲ ਗਏ ਸਾਡੇ, ਹੈਂ? ਜੋ ਸਿਰ ਸਿਰਾਂ ਦੀ ਵਾਰੀ ਆਉਂਦੀ ਆ, ਸਿਰ ਕਹਿੰਦੇ ਨੱਬੇ ਸਿਰ ਦਿੱਤੇ ਪੰਜਾਬੀਆਂ ਨੇ। ਭਾਈ ਕਿਹੜੇ ਕੰਮ ਆਏ ਨੱਬੇ ਸਿਰ ਦਿੱਤੇ ਆਪਣੇ? ਆਪਾਂ ਤਾਂ ਫੇਰ ਅਠਾਈ ਤੀਹ ਚਾਲੀ ਲੱਖ ਰੁਪਈਆ ਲਾ ਕੇ ਡੌਂਕੀ ਲਾਉਂਦੇ ਆ ਤੇ ਫੇਰ ਅਮਰੀਕਾ ਜਾਂਦੇ ਆ, ਫੇਰ ਇੰਗਲੈਂਡ ਜਾਂਦੇ ਆ, ਹੈਂ? ਸਾਨੂੰ ਤਾਂ ਫੇਰ ਉਹਨਾਂ ਲੋਕਾਂ ਨੇ ਝੱਲਿਆ ਜਿਹਨੇ ਕੋਠੇ ਕੱਢਿਆ ਇੱਥੋਂ। ਇਹਦੇ ਕਈ ਹੁਣ ਸਾਡੇ ਟਰੈਕਟਰਾਂ ਲਿਖਿਆ ਹੁੰਦਾ ਆ, ਟਰੈਕਟਰ ਵੀ ਡਾਲਰਾਂ ਪੌਂਡਾਂ ਦਾ ਬਾਹਰੋਂ ਪੈਸਾ ਆਇਆ ਹੁੰਦਾ ਆ, ਤੇ ਡੈਕ ਦੇ ਮਗਰ ਲਿਖਿਆ ਹੁੰਦਾ ਆ ਵੀ ਗੋਰੇ ਖੰਘੇ ਸੀ ਤਾਂ ਟੰਗੇ ਸੀ। ਤੇ ਭਾਈ ਉਹਨਾਂ ਗੋਰਿਆਂ ਦੇ ਕੋਲ ਹੀ ਜਾਂਦੇ ਆਪਾਂ ਹੁਣ, ਹੈਂ? ਫਿਰ ਆਪਾਂ ਨੂੰ ਕੀ ਫਾਇਦਾ ਉਹ ਕੱਢ ਕੇ ਉਹ ਇਹ ਆਜ਼ਾਦੀ ਆਪਾਂ ਨੂੰ ਕਿਹੜੇ ਭਾਅ ਪਈ ਦੱਸੋ ਤੁਸੀਂ? ਤੇ ਹੁਣ ਕਿਸੇ ਨੂੰ ਪੁੱਛ ਲਓ, ਆਜ਼ਾਦੀ ਤਾਂ ਫਿਰ ਇਹਨਾਂ ਵਾਸਤੇ ਆਈ, ਆਪਣੇ ਵਾਸਤੇ ਕਾਹਦੀ ਆਜ਼ਾਦੀ ਆਈ ਆ? ਆਪਣੇ ਦਾ ਕੋਈ ਬੋਲਦਾ ਆ, ਚਲੋ ਡਿਬਰੂਗੜ੍ਹ ਜਾਓ ਜੀ, ਹੈਂ? ਜੇ ਕੋਈ ਬੋਲਦਾ ਆ, ਚਲੋ ਜੀ ਜੋਧਪੁਰ ਜਾਓ ਜੀ। ਜੇ ਕੋਈ ਬੋਲਦਾ ਚੱਲ ਬੜੌਦਾ ਜਾ ਬਈ। ਤੇ ਫਿਰ ਜੇ ਕੋਈ ਇੱਥੇ ਬੋਲਦਾ, ਚੱਲ ਨਾਭੇ ਬੰਦ ਕਰੋ ਜੀ। ਤੇ ਫਿਰ ਪੰਜਾਬ ਕਿੱਥੇ ਰਹਿ ਗਿਆ ਯਾਰ? ਬੋਲਣਾ ਕਿੰਨਾ ਲੋਕਾਂ ਨੇ ਸੀਗਾ, ਲੜਨਾ ਕਿੰਨਾ ਲੋਕਾਂ ਨੇ ਸੀਗਾ, ਜਿਹੜੇ ਇਹ ਲੀਡਰ ਚੁਣੇ ਆਪਣੇ ਕਿ ਇਹ ਲੀਡਰ ਆ। ਚਾਹੇ ਉਹ ਪੰਥ ਪੰਥਕ ਦੇਖੋ ਤੁਸੀਂ, ਜਦੋਂ ਤਾਂ ਵੋਟਾਂ ਲੈਣੀਆਂ ਉਦੋਂ ਧਰਮ ਵੀ ਇੱਕ ਆ, ਪੰਥ ਵੀ ਇੱਕ ਆ, ਉਦੋਂ ਪੰਥ ਨੂੰ ਖਤਰਾ ਵੀ ਹੋ ਜਾਂਦਾ। ਤੇ ਜਦੋਂ ਵੋਟਾਂ ਲੰਘ ਲੰਘਾ ਗਈਆਂ ਉਦੋਂ ਕਿਹੜਾ ਪੰਥ ਕਿਹੜਾ ਖਤਰਾ ਹੈ? ਕਦੇ ਪੁੱਛਿਆ ਨਾ ਲੋਕਾਂ ਨੂੰ ਕਿਸੇ ਨੇ ਵੀ ਭਾਈ ਹੁਣ ਪੰਥ ਨੂੰ ਖਤਰਾ ਮੁੱਕ ਗਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਸਿੱਖ ਸ਼ਹੀਦ ਹੋ ਗਏ, ਪੁਲਿਸ ਅਣਪਛਾਤੀ ਹੋ ਗਈ, ਕਿਸੇ ਨੇ ਪੁੱਛਿਆ ਇਹਨਾਂ ਨੂੰ? ਕਿਹੜੀ ਕਿਹੜੀ ਗੱਲ ਦੀ ਮਾਫੀ ਮੰਗੋਗੇ ਤੁਸੀਂ ਯਾਰ? ਤੇ ਉਲਟਾ ਸਗੋਂ ਦੀ ਜਿੱਥੇ ਖੜਨਾ ਆ, ਜਿੱਥੇ ਚੁੱਪ ਰਿਹਾ ਸਰਦਾ ਆ। ਹੁਣ ਜਥੇਦਾਰ ਕੌਂਕੇ ਦੇ ਮੌਕੇ ਤੇ ਚੁੱਪ ਹੀ ਰਹਿ ਜਾਂਦੇ, ਚਾਹੇ ਵਿਰਸਾ ਸਿੰਘ ਵਲਟੋਹਾ ਸੀਗਾ, ਚਾਹੇ ਬੰਟੀ ਰਮਾਣੇ ਵਰਗੇ ਬੰਦੇ ਆ, ਜੇ ਤੁਸੀਂ ਚੁੱਪ ਹੀ ਰਹਿ ਜਾਵੋ ਤੇ ਤੁਹਾਡਾ ਕੀ ਘਸ ਜਾਂਦਾ ਆ? ਚੌਧਰ ਵਿਖਾਉਣੀ ਆ, ਹੋਰ ਕੰਮਾਂ ਤੇ ਵਿਖਾਓ ਚੌਧਰ ਆਪਣੀ। ਤੁਸੀਂ ਲੀਡਰ ਤੁਸੀਂ ਬਹੁਤ ਤਕੜੇ ਆ, ਬੋਲੋ ਪੰਜਾਬ ਦੇ ਹੋਰ ਕਿੰਨੇ ਕੰਮ ਪਏ ਉੱਥੇ ਬੋਲੋ। ਖਾਂ ਆ ਜੀਰੇ ਐਨਕਾਊਂਟਰ ਹੋਇਆ, ਦੋ ਮੁੰਡੇ ਮਾਰੇ, ਬੋਲ ਖਾਂ ਇੱਥੇ ਤੂੰ ਕਿਉਂ ਬੋਲੇਗਾ ਤੂੰ? ਕਿਉਂਕਿ ਉਹ ਪਾਲਿਸੀ ਸਾਰੀ ਤੁਹਾਡੇ ਨੂੰ ਮਿਲੀ ਵੀ ਇੱਥੇ। ਗੁਰਲਾਬ ਬਾਈ ਸਤਿ ਸ਼੍ਰੀ ਅਕਾਲ। ਕਿਉਂ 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 ਬੋਲਦੇ ਆ ਯਾਰ? ਕਿਉਂਕਿ ਇਹਨਾਂ ਲੋਕਾਂ ਨੇ ਸ਼ਰਮ ਹਿਆ ਲਾ ਚੁੱਕੇ ਆ। ਦੂਜੇ ਨੂੰ ਕਹਿਣਾ ਕਟਹਿਰੇ ਖੜੇ ਕਰਨਾ ਹਰ ਵਾਰੀ ਕਿ ਆਹ ਬੰਦਾ ਕਟਹਿਰੇ ਖੜੇ ਕਰੋ, ਇਹਨੂੰ ਖੜਾ ਕਰ ਦਿਓ। ਪੰਜਾਬੀ ਰੋਟੀ ਖਾ ਕੇ ਸੌਂਦੇ ਯਾਰ, ਪੰਜਾਬੀ ਨੂੰ ਕਿਹੜੀ ਭੁੱਲ ਆ ਹੈ? ਜੇ ਅਮਿਤ ਸ਼ਾਹ ਵਰਗਾ ਬੰਦਾ, ਤੇਰਾਂ ਬੰਦੇ ਤੁਸੀਂ ਉੱਥੇ ਬੈਠੇ ਸੀਗੇ, ਤੁਹਾਡੇ ਸਾਹਮਣੇ ਉਹ ਬੋਲ ਕੇ ਗਿਆ ਆ ਵੀ ਤੁਸੀਂ ਪਛਤਾਵਾ ਕੋਈ ਨਹੀਂਗਾ ਤੇ ਮੈਂ ਕੈਸੇ ਛੋੜ ਦੂੰ, ਹੈਂ? ਕਿਵੇਂ ਆਕੜ ਕੇ ਕਿਹਾ ਉਹਨੇ? ਜਿਹੜਾ ਦਾ ਲਹਿਜਾ ਦੇਖੋ, ਉੱਥੇ ਹੀ ਸਿਮਰਨਜੀਤ ਸਿੰਘ ਮਾਨ ਬੈਠਾ ਸੀਗਾ, ਇੱਥੇ ਬਾਹਰ ਖਾਲਿਸਤਾਨ ਦੀ ਛੱਬੀ ਜਨਵਰੀ ਨੂੰ ਕਹਿੰਦੇ ਮੋਗੇ 'ਚ ਇਕੱਠ ਕਰ ਰਿਹਾ ਖਾਲਿਸਤਾਨ ਦੇ ਨਾਂ ਤੇ, ਤੇ ਉੱਥੇ ਕਿਉਂ ਨਹੀਂ ਬੋਲਿਆਗਾ? ਉਹਨੂੰ ਪੁੱਛਦਾ ਸਹੀ ਵੀ ਜਿਹੜੇ ਬਿਲਕਿਸ ਬਾਨੋ ਦੇ ਛੱਡੇ ਆ ਤੇਰੇ ਪਤੰਦਰ, ਉਹਨੇ ਕਦੋਂ ਮਾਫੀ ਮੰਗੀ ਸੀਗੀ? ਪਰ ਪੁੱਛਣਾ ਕਿਹਨਾਂ ਨੇ ਬਾਈ? ਇਹਨਾਂ ਲੋਕਾਂ ਨੇ। ਇੱਥੇ ਨਾਰੇ ਜਿੰਨੇ ਮਰਜ਼ੀ ਲਿਖਾ ਲਓ, ਹੈਂ? ਲੋਕਾਂ ਦੇ ਪੁੱਤ ਮਰਵਾ ਦੇ ਕਿੰਨੇ, ਉਹਦਾ ਜਵਾਬ ਦੇ ਕੌਣ ਆ? ਹਥਿਆਰ ਚੁਕਾਏ ਕਿੰਨਾਂ ਨੇ, ਜਵਾਬ ਉਹਦਾ ਕੌਣ ਦੇਊਗਾ? ਖਾਲਿਸਤਾਨ ਦੇ ਐਲਾਨ ਕਰਤੇ ਤੁਸੀਂ ਤੇ ਜਵਾਬ ਕੌਣ ਦੇਊਗਾ? ਬਾਬੇ ਭਿੰਡਰਾਂ ਵਾਲੇ ਅਨੰਦਪੁਰ ਸਾਹਿਬ ਦਾ ਮਤਾ ਰੱਖਿਆ ਅੱਗੇ, amritsar ਦਾ ਐਲਾਨਨਾਮਾ ਰੱਖਿਆ ਸੀ ਅੱਗੇ, ਉਹਦਾ ਸਾਰੀਆਂ ਗੱਲਾਂ ਛੱਡਤੀਆਂ ਤੁਸੀਂ। ਅੱਜ ਪੁੱਛੋ ਕਿਸੇ ਨੂੰ ਵੀ amritsar ਦਾ ਐਲਾਨਨਾਮਾ ਹੈ, ਅਨੰਦਪੁਰ ਸਾਹਿਬ ਦੇ ਮਤੇ, ਉਹਦੀ ਕੌਣ ਗੱਲ ਕਰਦਾ ਆ? ਹਰ ਚੱਕ ਦਾ ਪਤਾ ਨਹੀਂ ਕਿੱਥੋਂ ਕਿਹੜੇ ਕਿਹਨੇ ਫੋਰਨਾ ਫੋੜ ਦਿੱਤਾ ਵੀ ਬਸ ਅਸੀਂ ਉਹ ਤੇ ਖੜ ਗਏ ਜਾ ਕੇ।
ਕਿੰਨੀਆਂ ਮਾਵਾਂ, ਕਿੰਨੀਆਂ ਭੈਣਾਂ ਅੱਜ ਰੋਂਦੀਆਂ ਫਿਰਦੀਆਂ, ਚੁੱਲ੍ਹਿਆਂ 'ਚ ਘਾਹ ਉੱਗਿਆ ਖੜਾ ਆ। ਮਾੜੇ ਮੋਟੇ ਨਹੀਂ, ਜਿਹੜੇ ਕੌਮ ਦਾ ਸਿਰੇ ਸਿਰੇ ਸਿਖਰ ਸੀ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ। ਤੇ ਫਿਰ ਉਹਨਾਂ ਫਿਰ ਬਾਕੀ ਆਪਾਂ ਕੌਣ, ਕਿਹੜੀ ਮਾਂ ਦੇ ਪਾਣੀ ਹਾਰਿਆ ਭਾਈ ਹੈ? ਇੱਥੇ ਗੁਰਜੰਟ ਸਿੰਘ ਰਾਜਸਥਾਨੀ ਵਰਗੇ, ਗੁਰਜੰਟ ਸਿੰਘ ਬੋਧ ਸਿੰਘ ਵਰਗੇ, ਉਹਨਾਂ ਪਰਿਵਾਰਾਂ ਦੀ ਸਾਰ ਨਹੀਂ ਲਈ ਗਈ ਤੇ ਫਿਰ ਹੋਰ ਕਿਸੇ ਨੂੰ ਕੀ ਕਹਿਣਾ ਆਪਾਂ ਨੇ? ਆ ਕੱਲ੍ਹ ਪਰਸੋਂ ਭਾਈ ਕੇਹਰ ਸਿੰਘ ਦੇ ਮੁੰਡੇ ਬੋਲੀ ਜਾਂਦੇ ਸੀ ਟੀਵੀ ਉੱਤੇ। ਉਹ ਅੱਜ ਹੁਣ ਜਦੋਂ ਗੱਲ ਚੱਲਦੀ ਹੈ ਕੋਈ, ਹੁਣ ਸਾਰੇ ਜਾ ਵੜਦੇ ਆ ਉਹਨਾਂ ਦੇ ਘਰੇ। ਕੱਲ੍ਹ ਚਲੇ ਗਏ ਬੀਬੀ ਉਹ ਭਾਈ ਖਾਲੜਾ ਦੇ ਘਰੇ ਉਹਦੀ ਪਤਨੀ ਨੂੰ ਮਿਲਣ ਵਾਸਤੇ। ਤੇ ਫਿਰ ਭਾਈ ਜਦੋਂ ਆਪਾਂ ਜਿਉਂਦੇ ਜੀ ਖੜਦੇ ਨਹੀਂ, ਔਖੇ ਮੌਕੇ ਖੜਦੇ ਨਹੀਂ, ਇਸ ਗੱਲ ਦਾ ਪੰਜਾਬੀ ਕੋ ਮਾਣ ਮਹਿਸੂਸ ਕਰੋ ਕਿ ਖੜਨਾ ਸਿੱਖੀਏ ਕਿਸੇ ਨਾਲ ਵੀ ਅਸੀਂ ਪੰਜਾਬੀ ਹਾਂ। ਚਲੋ ਖਹਿਰਾ ਸਾਹਿਬ ਚਾਹੇ congress ਵਿੱਚ ਜਿੱਥੇ ਮਰਜ਼ੀ ਆ, ਕਿ ਤਾਂ ਕਿਤੇ ਨਾ ਕਿਤੇ ਤਾਂ ਬੋਲਦਾ ਹੀ ਆ ਯਾਰ, ਇਹਨੂੰ ਤਾਂ ਫਿਰ ਵੀ ਚੰਗਾ ਹੀ ਆ ਤੇ ਤਾਂ ਹੀ ਉਹਦੇ ਉੱਤੇ ਬੋਲਦੇ ਰਹੇ ਆਪਾਂ। ਬਹੁਤ ਸਾਰੇ ਭਰਾਵਾਂ ਨੇ ਗਿਲਾ ਕੀਤਾ, ਬਾਈ congress ਬੰਦੇ ਵਾਸਤੇ ਬੋਲਦੇ ਆ। ਬਾਈ ਕਾਂਗਰਸੀ ਬੰਦਾ ਤੇ ਫਿਰ ਕੀ ਕਰੀਏ ਉਹਨੂੰ ਹੁਣ ਹੈਂ? ਫਿਰ ਜਿਹੜੇ ਆਪਣੇ ਪੰਥਕ ਆ ਉਹ ਤਾਂ ਬੋਲਦੇ ਨਹੀਂ ਪੰਥ ਦੇ ਮੁੱਦਿਆਂ ਉੱਤੇ। ਤਿੰਨ ਚਾਰ ਪੰਥਕ ਧਿਰਾਂ ਬਣੀਆਂ ਬੈਠੀਆਂ ਆ। ਹੁਣ ਇਹ ਨਹੀਂ ਪਤਾ ਗਾ ਵੀ ਇਹ ਕੰਮ ਕਿਹਦੇ ਵਿੱਚ ਕਿਹਦੇ ਵਾਸਤੇ ਆਉਂਦਾ ਆ। ਇੱਕ ਦਿੱਲੀ ਕਮੇਟੀ ਬਣ ਗਈ ਆ, ਇੱਕ ਹਰਿਆਣਾ ਕਮੇਟੀ ਬਣ ਗਈ ਆ, ਤੇ ਉਹ ਕਹਿੰਦੇ ਨਹੀਂ ਇਹ ਇਹਦਾ ਉਹਨਾਂ ਦੇ ਹਿੱਸੇ ਆਉਂਦਾ ਜੀ, ਇਹ ਉਹਨਾਂ ਦੇ ਹਿੱਸੇ 'ਚ ਆਉਂਦਾ ਆ, ਠੀਕ ਹੈ। ਚਲੋ ਉਦੋਂ ਬਾਅਦ ਵਿੱਚ ਜੇ ਗੱਲਬਾਤ ਕੋਈ ਹੁੰਦੀ ਆ, ਉਦੋਂ ਬਾਅਦ 'ਚ ਕਹਿੰਦੇ ਨਹੀਂ ਜੀ ਇਹ ਇਹਦਾ ਇਹਨਾਂ ਦੇ ਹਿੱਸੇ ਆਉਂਦਾ ਜੀ। ਫੇਰ ਘੁੰਮ ਘੁਮਾ ਕੇ ਸ਼੍ਰੋਮਣੀ ਕਮੇਟੀ ਕਰੂਗੀ ਜੀ, ਅਕਾਲ ਤਖਤ ਜਥੇਦਾਰ ਕਰੂਗਾ ਜੀ, ਕਰਦਾ ਕੋਈ ਵੀ ਨਹੀਂ। ਉਹ ਜਦੋਂ ਗੱਲ ਠੰਡੀ ਪੈ ਜਾਂਦੀ, ਕੌਮ ਦਾ ਮੁੱਦਾ ਉਹ ਜਾਂਦਾ। ਸਾਡੀਆਂ ਕਿੰਨੀਆਂ ਯਾਰ ਕੀ ਕਿੰਨੀਆਂ ਆਸਾਂ ਉਮੀਦਾਂ ਜੁੜੀਆਂ ਕੌਮ ਦੀਆਂ, ਹੈਂ। ਗੁਰੂ ਗੋਬਿੰਦ ਸਿੰਘ ਸਾਰਾ ਪਰਿਵਾਰ ਵਾਰਤਾ ਆਪਣਾ ਇਹ ਕਹਿ ਕੇ ਕਿ ਆਹ ਸਿੱਖ ਹੈਗੇ ਆ, ਤੇ ਕੀ ਪਤਾ ਸੀ ਕਿ ਆਪਣੇ ਵਰਗੇ ਸਿੱਖ ਹੋਣਗੇ ਯਾਰ, ਹੈਂ। ਹਜੇ ਦੇਖੋ ਜੀ ਇਸ਼ਤਿਹਾਰ ਦਿੰਦੇ ਫਿਰਦੇ ਆਪਾਂ, ਕਿੱਡੀ ਸ਼ਰਮ ਦੀ ਗੱਲ ਆ ਕਿ ਸ਼੍ਰੋਮਣੀ ਕਮੇਟੀ ਵਿੱਚੋਂ ਉਹ ਬੰਦੇ ਆਪਾਂ ਹਰਾਉਣੇ ਆ ਜਿਹੜੇ ਤੰਬਾਕੂ ਦਾ, ਸਿਗਰਟ ਦਾ, ਹੈਂ, ਸ਼ਰਾਬ ਦਾ ਸੇਵਨ ਕਰਦੇ ਆ। ਤੁਸੀਂ ਦੇਖ ਲਓ ਵੀ ਕਿੰਨੀ ਕਿੱਡੀ ਸਾਡੀ ਬਦਕਿਸਮਤੀ ਆ ਯਾਰ, ਹੈਂ। ਗੁਰੂ ਗੋਬਿੰਦ ਸਾਹਿਬ ਘੋੜਾ ਲੰਘਿਆ ਉੱਥੋਂ ਦੀ ਤੇ ਤੰਬਾਕੂ ਵੇਚਦੀ, ਤੇ ਇਹ ਦੇਖੋ ਇੱਥੇ ਕੀ ਕੁਝ ਕਰਦੇ ਪਏ ਆ ਉਹ ਪਵਿੱਤਰ ਸਥਾਨ ਦੇ ਉੱਤੇ। ਜੇ ਕਰਦੇ ਲੋਕੀ ਤਾਂ ਇਸ਼ਤਿਹਾਰ ਚੱਕੀ ਫਿਰਦੇ ਨਾ। ਭਗਵੰਤ ਮਾਨ ਨੂੰ ਦੇਖੋ ਕਿੱਡੀ ਫਿਕਰ ਸੀਗੀ ਜਦੋਂ ਆਈ ਸਰਕਾਰ ਵੀ ਬਾਣੀ ਪੀਟੀਸੀ ਨਾ ਚੱਲੇ, ਬਾਣੀ ਇੱਥੇ ਚਲਾਉਣੀ ਆ, ਮੈਂ ਚੈਨਲ ਚਲਾ ਦਿੰਦਾ ਆ। ਜਥੇਦਾਰ ਕੌਂਕੇ ਦੀ ਰਿਪੋਰਟ ਜਨਤਕ ਹੋ ਗਈ। ਮੁੱਖ ਮੰਤਰੀ ਨਵਾਂ ਨਰੋਇਆ ਪੰਜਾਬ ਦਾ, ਫਰੈਸ਼, ਕੋਈ ਦਾਗ ਨਹੀਂ ਹੈਗਾ। ਪੰਥਕ ਹਿੱਤਾਂ 'ਚ ਬੋਲਣਾ ਚਾਹੁੰਦਾ ਆ, ਪੰਥ ਦੀ ਗੱਲ ਕਰਨੀ ਚਾਹੁੰਦਾ ਆ, ਤੇ ਜਥੇਦਾਰ ਕੌਂਕੇ ਵਾਸਤੇ ਇਹ ਨਹੀਂ ਕਹਿ ਸਕਿਆ ਵੀ ਇੱਕ ਕੇਸ ਦਰਜ ਕਰੋ ਭਾਈ, ਮੇਰੀ ਸਰਕਾਰ ਜਾਂਚ ਕਰਾਊਗੀ, ਭਾਵੇਂ ਤੁਸੀਂ ਤੁਸੀਂ ਜੋ ਮਰਜ਼ੀ ਆ ਲਓ, ਪੰਥ ਨੇ ਨਹੀਂ ਕੀਤਾ ਗਾ, ਕੈਪਟਨ ਨੇ ਨਹੀਂ ਕੀਤਾ, ਬਾਦਲ ਨੇ ਨਹੀਂ ਕੀਤਾ, ਲਾ ਮੇਰੀ ਸਰਕਾਰ ਜਥੇਦਾਰ ਕੌਂਕੇ ਦਾ ਇਨਸਾਫ ਦੇਊਗੀ ਤੁਹਾਨੂੰ। ਬੋਲਦਾ ਸਵਾਦ ਆਉਂਦਾ ਭਾਈ, ਪਤਾ ਲੱਗ ਜਾਂਦਾ। ਹੂੰ ਪਰ ਜਦੋਂ ਇਹ ਗੱਲਾਂ ਤਾਂ ਕਿੱਥੇ ਜਾਣੀਆਂ ਯਾਰ, ਕਿਹਨੂੰ ਕਹੀਏ ਭਰਾਵੋ। ਸੋ ਜਿਉਂਦੇ ਵਸਦੇ ਰਹੋ, ਤੁਹਾਨੂੰ ਸਾਰਾ ਹੀ ਪਤਾ ਆ ਕਿ ਕਿੱਥੇ ਗੱਲਾਂ ਕਿੱਥੇ ਪਹੁੰਚੀਆਂ ਆ।